ਮੱਛਰ ਓ ਗਰੁੱਪ ਵਾਲਿਆਂ ਦਾ ਖੂਨ ਜ਼ਿਆਦਾ ਪਸੰਦ ਕਰਦਾ ਹੈ। ਇੱਕ ਘੋਗਾ ਤਿੰਨ ਸਾਲ ਤੱਕ ਸੌਂ ਸਕਦਾ ਹੈ। ਜੋਕ ਦੇ ਸਰੀਰ ਵਿੱਚ ਬੱਤੀ ਦਿਮਾਗ ਹੁੰਦੇ ਨੇ। ਵੇਲ ਮੱਛੀ ਪਾਣੀ ਦੇ ਅੰਦਰ ਸਾਹ ਨਹੀਂ ਲੈ ਸਕਦੀ, ਉਸ ਨੂੰ ਸਾਹ ਲੈਣ ਲਈ ਬਾਹਰ ਆਉਣਾ ਪੈਂਦਾ ਹੈ। ਹਮਿੰਗਬਰਡ ਤੁਰ ਨਹੀਂ ਸਕਦਾ। ਹਾਥੀ ਦੀ ਸੁੰਡ ਵਿੱਚ ਇੱਕ ਵੀ ਹੱਡੀ ਨਹੀਂ ਹੁੰਦੀ, ਸਗੋਂ ਚਾਲੀ ਹਜ਼ਾਰ ਮਾਸਪੇਸ਼ੀਆਂ ਹੁੰਦੀਆਂ ਨੇ। ਇੱਕ ਸ਼ੁਤਰਮੁਰਗ ਘੋੜੇ ਨਾਲੋਂ ਵੀ ਤੇਜ਼ ਦੌੜ ਸਕਦਾ ਹੈ। ਜਾਪਾਨ ਵਿੱਚ ਕਾਲੀ ਬਿੱਲੀ ਨੂੰ ਸ਼ੁਭ ਮੰਨਿਆ ਜਾਂਦਾ ਹੈ। ਕੀੜੀਆਂ ਹਮੇਸ਼ਾ ਕੰਮ ਕਰਦੀਆਂ ਰਹਿੰਦੀਆਂ ਨੇ, ਇਹ ਕਦੇ ਵੀ ਨਹੀਂ ਸੌਂਦੀਆਂ। ਬਿੱਛੂ ਛੇ ਦਿਨਾਂ ਤੱਕ ਸਾਹ ਰੋਕ ਸਕਦਾ ਹੈ। ਪੈਦਾ ਹੋਣ ਵੇਲੇ ਪਾਂਡਾ ਦਾ ਬੱਚਾ ਚੂਹੇ ਜਿੰਨਾ ਛੋਟਾ ਹੁੰਦਾ ਹੈ। ਕਬੂਤਰ ਦੇ ਫੰਘਾਂ ਦਾ ਵਜ਼ਨ ਉਸ ਦੀਆਂ ਹੱਡੀਆਂ ਤੋਂ ਜ਼ਿਆਦਾ ਹੁੰਦਾ ਹੈ। ਤਿਤਲੀਆਂ ਸਤਾਰਾਂ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡ ਸਕਦੀਆਂ ਨੇ। ਬਿੱਲੀਆਂ ਲਗਭਗ ਇੱਕ ਹਜ਼ਾਰ ਪ੍ਰਕਾਰ ਦੀਆਂ ਆਵਾਜ਼ਾਂ ਕੱਢ ਸਕਦੀਆਂ ਨੇ। ਕੁੱਤੇ ਦਸ ਪ੍ਰਕਾਰ ਦੀਆਂ ਆਵਾਜ਼ਾਂ ਕੱਢ ਸਕਦੇ ਨੇ। ਊਠਣੀ ਦੇ ਦੁੱਧ ਦੀ ਦਹੀਂ ਨਹੀਂ ਜੰਮਦੀ। ਡੱਡੂ ਆਪਣੀ ਚਮੜੀ ਰਾਹੀਂ ਪਾਣੀ ਪੀਂਦੇ ਹਨ। ਮਗਰਮੱਛ ਆਪਣੀ ਜੀਭ ਬਾਹਰ ਨਹੀਂ ਕੱਢ ਸਕਦਾ। ਗਲਹਿਰੀ ਲਾਲ ਰੰਗ ਨਹੀਂ ਦੇਖ ਸਕਦੀ, ਇਹ ਲਾਲ ਰੰਗ ਦੀ ਬਜਾਏ ਉਸ ਨੂੰ ਪੀਲੀ ਅਤੇ ਹਰੀ ਨਜ਼ਰ ਆਉਂਦੀ ਹੈ। ਗਾਵਾਂ ਖੜ੍ਹੀਆਂ ਹੀ ਸੌਂ ਸਕਦੀਆਂ ਹਨ। ਕਾਂ ਤੁਹਾਡਾ ਚਿਹਰਾ ਪਹਿਚਾਣ ਸਕਦਾ ਹੈ ਅਤੇ ਸਾਰੀ ਉਮਰ ਯਾਦ ਰੱਖ ਸਕਦਾ ਹੈ। ਕਾਕਰੋਚ ਕਈ ਹਫ਼ਤਿਆਂ ਤੱਕ ਬਿਨਾਂ ਸਿਰ ਦੇ ਰਹਿ ਸਕਦਾ ਹੈ। ਹਾਥੀ ਹੀ ਇੱਕ ਅਜਿਹਾ ਜਾਨਵਰ ਹੈ ਜੋ ਛਾਲ ਨਹੀਂ ਮਾਰ ਸਕਦਾ। ਉੱਲੂ ਇੱਕ ਅਜਿਹਾ ਪੰਛੀ ਹੈ ਜੋ ਨੀਲਾ ਰੰਗ ਦੇਖ ਸਕਦਾ ਹੈ। ਦੂਜੇ ਵਿਸ਼ਵ ਯੁੱਧ ਵਿੱਚ ਸੁੱਟਿਆ ਗਿਆ ਪਹਿਲਾ ਬੰਬ ਇੱਕ ਹਾਥੀ ਉੱਪਰ ਡਿੱਗਿਆ ਸੀ। ਤਿਤਲੀਆਂ ਆਪਣੇ ਪੈਰਾਂ ਨਾਲ ਸੁਆਦ ਲੈਂਦੀਆਂ ਨੇ। ਤਿਤਲੀਆਂ ਦੀਆਂ ਅੱਖਾਂ ਵਿੱਚ ਦਸ ਹਜ਼ਾਰ ਲੈਂਜ਼ ਹੁੰਦੇ ਹਨ, ਪਰ ਇਹ ਸਿਰਫ ਲਾਲ, ਹਰਾ, ਪੀਲਾ ਰੰਗ ਦੇਖ ਸਕਦੀਆਂ ਨੇ। ਜੈਲੀਫਿਸ਼ ਦਾ ਪਚਾਨਵੇਂ ਪਰਸੈਂਟ ਹਿੱਸਾ ਪਾਣੀ ਹੁੰਦਾ ਹੈ। ਹਾਥੀ ਤਿੰਨ ਮੀਲ ਦੀ ਦੂਰੀ ਤੋਂ ਪਾਣੀ ਨੂੰ ਸੁੰਘ ਸਕਦਾ ਹੈ। ਇਸ ਧਰਤੀ 'ਤੇ ਲੱਖਾਂ ਜੀਵ ਨੇ, ਪਰ ਕੇਵਲ ਤਿੰਨ ਪ੍ਰਜਾਤੀਆਂ ਹੀ ਹੱਸ ਸਕਦੀਆਂ ਨੇ: ਇਨਸਾਨ, ਚਿੰਪੈਂਜੀ ਅਤੇ ਚੂਹੇ। ਊਠ ਦਾ ਬੱਚਾ ਜਦੋਂ ਜਨਮ ਲੈਂਦਾ ਹੈ ਤਾਂ ਉਸ ਦੀ ਪਿੱਠ 'ਤੇ ਕੁੱਬ ਨਹੀਂ ਹੁੰਦਾ। ਗਲਹਿਰੀ ਉਲਟੀ ਨਹੀਂ ਕਰ ਸਕਦੀ। ਬਿੱਲੀ ਆਪਣੇ ਪੰਜੇ ਰਾਹੀਂ ਪਸੀਨਾ ਬਾਹਰ ਕੱਢਦੀ ਹੈ। ਸ਼ਾਰਕ ਦੇ ਹਮਲਿਆਂ ਤੋਂ ਜ਼ਿਆਦਾ ਨਾਰੀਅਲ ਦੇ ਸਿਰ ਵਿੱਚ ਵੱਜਣ ਨਾਲ ਲੋਕ ਮਰ ਜਾਂਦੇ ਹਨ। ਦੁਨੀਆ ਦੇ ਪੰਜਾਹ ਪਰਸੈਂਟ ਸੂਰ ਚੀਨ ਦੇ ਕਿਸਾਨਾਂ ਨੇ ਪਾਲ ਰੱਖੇ ਹਨ। ਹਮਿੰਗਬਰਡ ਇੱਕ ਅਜਿਹਾ ਪੰਛੀ ਹੈ ਜੋ ਪਿੱਛੇ ਨੂੰ ਵੀ ਉੱਡ ਸਕਦਾ ਹੈ। ਕੰਗਾਰੂ ਆਪਣੀ ਪੂਛ ਦਾ ਸਹਾਰਾ ਲੈ ਕੇ ਚੱਲਦਾ ਹੈ। ਮਗਰਮੱਛ ਰੰਗਾਂ ਨੂੰ ਨਹੀਂ ਪਹਿਚਾਣ ਸਕਦੇ। ਦਰਿਆਈ ਘੋੜਾ ਪਾਣੀ ਦੇ ਅੰਦਰ ਪੈਦਾ ਹੁੰਦਾ ਹੈ। ਗਾਵਾਂ ਸੰਗੀਤ ਸੁਣਨ ਨਾਲ ਜ਼ਿਆਦਾ ਦੁੱਧ ਦਿੰਦੀਆਂ ਹਨ। ਮਗਰਮੱਛ ਆਪਣੀ ਜੀਭ ਨਹੀਂ ਹਿਲਾ ਸਕਦਾ। ਜੇਕਰ ਘੋਗੇ ਦੀਆਂ ਅੱਖਾਂ ਕੱਟ ਦਿੱਤੀਆਂ ਜਾਣ ਤਾਂ ਉਸ ਦੀਆਂ ਨਵੀਆਂ ਅੱਖਾਂ ਪੈਦਾ ਹੋ ਜਾਂਦੀਆਂ ਨੇ। ਮਨੁੱਖ ਤੋਂ ਬਾਅਦ ਬਾਂਦਰ ਹੀ ਇੱਕ ਅਜਿਹਾ ਜਾਨਵਰ ਹੈ ਜੋ ਕੇਲਾ ਛਿੱਲ ਕੇ ਖਾਂਦਾ ਹੈ। ਬਿੱਲੀਆਂ ਲਗਭਗ ਸੱਤ ਹਜ਼ਾਰ ਸਾਲਾਂ ਤੋਂ ਮਨੁੱਖ ਨਾਲ ਰਹਿ ਰਹੀਆਂ ਨੇ। ਮਧੂ ਮੱਖੀਆਂ ਲਗਭਗ ਤਿੰਨ ਮਿਲੀਅਨ ਸਾਲਾਂ ਤੋਂ ਧਰਤੀ 'ਤੇ ਮੌਜੂਦ ਨੇ।